ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਅੰਕਲ ਜੀ, ਕੀ ਹਾਲ ਜੇ?
ਬਸ ਠੀਕ ਹੈ ਜੀ।
ਨਾਮ ਦੱਸੋ ਜੀ ਸਭ ਤੋਂ ਪਹਿਲਾਂ ਆਪਣਾ।
ਮੇਰਾ ਨਾਮ ਤਰਲੋਕ ਹੈ ਜੀ।
ਤਰਲੋਕ ਸਿੰਘ?
ਹਾਂਜੀ।
ਠੀਕ ਹੈ ਜੀ। ਤੇ ਬਾਬਾ ਜੀ, ਕਿੰਨੀ ਏਜ ਹੋ ਗਈ ਜੀ ਆਪਣੀ?
ਹੋ ਹੀ ਗਈ ਮੇਰੇ ਖਿਆਲ 64 ਸਾਲ ਦੀ ਹੋ ਗਈ, 64 ਸਾਲ।
ਅੱਛਾ ਜੀ, ਤੇ ਕਿੰਨਾ ਟਾਈਮ ਹੋ ਗਿਆ ਬਾਬਾ ਜੀ ਇਹ ਕੰਮ ਕਰਦਿਆਂ ਨੂੰ ਤੁਹਾਨੂੰ?
ਇਹ ਹੋ ਹੀ ਗਿਆ 40-45 ਸਾਲ ਹੋ ਹੀ ਚੱਲੇ ਆ।
40-45 ਸਾਲ ਤੋਂ ਇਹ ਕੰਮ ਕਰਦੇ ਜੇ?
ਹਾਂ।
ਠੀਕ ਹੈ ਜੀ। ਤੇ ਕੀ ਵੈਰਾਈਟੀ ਹੁੰਦੀ ਬਾਬਾ ਜੀ ਆਪਣੇ ਕੋਲ?
ਆਹ ਬ੍ਰੈਡ ਵਾਲੀ ਟਿੱਕੀ।
ਅੱਛਾ ਜੀ।
ਤੇ ਆਹ ਟਿੱਕੀਆਂ।
ਠੀਕ ਹੈ ਜੀ।
ਬਸ।
ਵਾਹ ਜੀ ਵਾਹ।
ਹਾਂਜੀ।
ਇਹ ਨਾਲ ਬ੍ਰੈਡ ਲਾਉਂਦੇ ਜੇ ਨਾਲ ਇਹਦੇ?
ਹਾਂਜੀ।
ਅੱਛਾ ਜੀ, ਤੇ ਫਿਲਿੰਗ ਕਾਹਦੀ ਕਰਦੇ ਜੇ?
ਇਹ ਪੀਠੀ ਆ।
ਇਹ ਕੀ ਚੀਜ਼ ਜੇ?
ਇਹ ਦਾਲ।
ਅੱਛਾ ਜੀ।
ਮਿਰਚਾਂ ਹਰੀਆਂ।
ਦਾਲ ਕਿਹੜੀ ਵਰਤਦੇ ਤੁਸੀਂ?
ਜੀਰਾ। ਛੋਲਿਆਂ ਦੀ।
ਅੱਛਾ ਜੀ, ਹੋਰ ਕੀ ਕੀ ਪਾਇਆ ਇਹਦੇ ਚ?
ਤੇ ਮਿਰਚਾਂ ਮੁਰਚਾਂ।
ਅੱਛਾ ਜੀ।
ਇਹ ਮਸਾਲਾ ਬਣਾਈਦਾ ਵੱਖਰਾ।
ਠੀਕ ਹੈ ਜੀ।
ਹਾਂਜੀ।
ਵਾਹ ਜੀ ਵਾਹ। ਤੇ ਆਹ ਕੀ ਚੀਜ਼ ਜੇ ਇੱਧਰ? ਇਹ ਆਲੂ?
ਇਹ ਆਲੂ।
ਠੀਕ ਹੈ ਜੀ।
ਇਹਨੂੰ ਅਰਾਰੋਟ ਲੱਗਦਾ ਮਾਸਾ ਥੋੜ੍ਹਾ ਜਿਹਾ।
ਅੱਛਾ ਜੀ।
ਬਾਕੀ ਆਲੂ ਸਾਰੇ।
ਵਾਹ ਜੀ ਵਾਹ।
ਹਾਂਜੀ।
ਤੇ ਇਹ ਆਪਣਾ ਨਾਲ ਬ੍ਰੈਡ ਕਿੱਦਾਂ ਲਾਉਂਦੇ ਜੀ ਇਹਨੂੰ?
ਆਹ ਬ੍ਰੈਡ ਇੱਦਾਂ ਲਾਈ ਆ।
ਅੱਛਾ ਜੀ। ਤੇ ਕਰੋ ਹਾਂ ਜੀ ਤਿਆਰ, ਇੱਕ ਇੱਕ ਪਲੇਟ ਕਰੋ ਹਾਂ ਤਿਆਰ ਆਪਣੇ ਲਈ ਵੀ।
ਲਓ ਜੀ। ਆਹ ਬ੍ਰੈਡ ਲੱਗ ਗਈ ਆ।
ਅੱਛਾ ਜੀ।
ਗਰਮ ਹੋ ਗਈ ਆ।
ਵਾਹ ਜੀ ਵਾਹ।
ਤੇ ਆਹ ਟਿੱਕੀਆਂ ਲੱਗ ਗਈਆਂ ਵਿੱਚ।
ਠੀਕ ਹੈ ਬਾਬਾ ਜੀ।
ਇਹ ਗਰਮ ਹੋ ਕੇ
ਅੱਛਾ ਜੀ।
ਇਹ ਰਾੜ ਕੇ ਤੇ ਫੇਰ ਦੇਣੀ ਏ।
ਠੀਕ ਹੈ ਜੀ।
ਇਹ ਰਾੜ ਕੇ ਪੂਰੀ ਫੇਰ ਦਵਾਂਗੇ।
ਵਾਹ ਜੀ ਵਾਹ। ਇਹ ਪੂਰਾ ਬਾਬਾ ਜੀ ਕਰੰਚੀ ਬਣਾਓਗੇ ਪੂਰੀ, ਹੈਂ?
ਹਾਂ, ਤੁਹਾਨੂੰ ਆਪੇ ਪਤਾ ਲੱਗ ਜਾਊਗਾ ਕਿੱਦਾਂ ਸਵਾਦ ਲੱਗਦਾ।
ਠੀਕ ਹੈ ਜੀ। ਵਾਹ ਜੀ ਵਾਹ।
ਇਹ ਤਵਾ 200 ਰੁਪਏ ਦਾ ਲਿਆ ਸੀ ਉਦੋਂ।
ਆਹ ਵਾਲਾ ਬਾਬਾ ਜੀ?
ਹਾਂਜੀ ਹਾਂਜੀ।
ਅੱਛਾ ਜੀ।
ਇਹ 200 ਰੁਪਏ ਦਾ ਤਵਾ ਉਦੋਂ 28 ਕਿਲੋ ਦਾ ਸੀ।
28 ਕਿਲੋ ਦਾ?
ਹਾਂ।
ਵਾਹ ਜੀ ਵਾਹ।
ਹਾਂ।
ਇੰਨਾ ਪੁਰਾਣਾ ਜੀ ਹੈ?
ਹਾਂਜੀ ਹਾਂਜੀ।
ਬਾਬਾ ਜੀ, ਇੱਕ ਸਾਈਡ ਬਰਾਊਨ ਹੋ ਗਈ ਇਹਦੀ, ਹੈ?
ਹਾਂ, ਬਰਾਊਨ ਹੋ ਗਈ ਜੀ।
ਵਾਹ ਜੀ ਵਾਹ।
ਇੱਕ ਦੀ ਬਰਾਊਨ ਹੋ ਗਈ ਆ, ਦੂਸਰੀ ਹੋਣ ਡਈ।
ਸਹੀ ਹੈ ਜੀ, ਸਹੀ ਹੈ। ਬਣ ਗਈ, ਹੋ ਗਈ ਬਾਬਾ ਜੀ ਤਿਆਰ?
ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ। ਭਾਈ, ਚਟਨੀ ਕਿਹੜੀ ਕਿਹੜੀ ਆਪਣਾ ਤੁਸੀਂ ਵਰਤਦੇ ਜੇ?
ਮਿੱਠੀ, ਕਰਾਰੀ।
ਅੱਛਾ ਜੀ, ਇਹ ਵਿਖਾਓਗੇ ਚਟਨੀ ਇੱਕ ਵਾਰੀ?
ਹਾਂਜੀ।
ਕਰਾਇਓ ਚੈੱਕ ਜੀ। ਅੱਛਾ।
ਇਹ ਕਰਾਰੀ ਆ।
ਅੱਛਾ ਜੀ, ਇਹ ਕਾਹਦੀ ਬਣਾਈ ਜੇ ਤੁਸੀਂ?
ਪੂਦਨੇ ਦੀ।
ਪੂਦਨੇ ਦੀ।
ਖੱਟਾ।
ਅੱਛਾ ਜੀ।
ਇਮਲੀ।
ਵਾਹ ਜੀ ਵਾਹ।
ਫਿਰ ਇਹ 'ਚ ਕੀ ਇਹਦਾ ਨਾਮ, ਮਸਾਲਾ।
ਅੱਛਾ ਜੀ।
ਚਾਟ ਮਸਾਲਾ।
ਠੀਕ ਹੈ ਜੀ।
ਸਾਰਾ ਕੁਝ ਇਹ 'ਚ ਪਾਈਦਾ।
ਤੇ ਅਗਲੇ ਵਾਲੀ ਜੀ?
ਆਹ ਮਿੱਠੀ, ਇਹ 'ਚ ਖੰਡ।
ਅੱਛਾ ਜੀ।
ਇਹ 'ਚ ਗੁੜ।
ਵਾਹ ਜੀ ਵਾਹ।
ਤੇ ਇਮਲੀ।
ਅੱਛਾ ਜੀ।
ਸਾਰਾ ਕੁਝ ਵਿੱਚ ਪਾਈ।
ਠੀਕ ਹੈ ਜੀ, ਠੀਕ। ਤੇ ਨਾਲ ਆਪਣਾ ਇਹ ਪਿਆਜ਼, ਮੂਲੀ ਵਗੈਰਾ ਦਿੰਦੇ ਜੀ ਪਾ ਕੇ?
ਹਾਂਜੀ ਹਾਂਜੀ, ਪਿਆਜ਼, ਮੂਲੀ।
ਠੀਕ ਹੈ ਜੀ।
ਗਾਜਰ ਵੀ ਕਿਸੇ ਵੇਲੇ ਦੇ ਦਈਦੀ, ਗਾਜਰ ਲਿਆ ਕੇ ਗਾਜਰ ਵੀ।
ਵਾਹ ਜੀ ਵਾਹ। ਤੇ ਬਾਬਾ ਜੀ, ਲੋਕੇਸ਼ਨ ਕਿਹੜੀ ਜੇ ਆਪਣੀ? ਕਿੱਥੇ, ਕਿਹੜੀ ਜਗ੍ਹਾ ਤੇ ਲਾਉਂਦੇ ਜੀ ਤੁਸੀਂ ਇਹ?
ਇਹ ਮੈਂ ਮੁੜ ਕੇ ਗਲੀ ਚੱਲ ਜਾਣਾ, ਸਕੂਲ ਦੀ ਛੁੱਟੀ ਵੇਖ ਕੇ ਗਲੀ ਚੱਲ ਜਾਈਦਾ।
ਨਹੀਂ, ਇਹ ਜਗ੍ਹਾ ਕਿਹੜੀ ਜੀ ਆਪਣੀ? ਜੰਡਿਆਲੇ ਕਿਹੜੀ ਜਗ੍ਹਾ ਵੱਜਦੀ ਹੈ?
ਇਹ ਜੰਡਿਆਲਾ ਪੰਪ।
ਅੱਛਾ ਜੀ, ਪੈਟਰੋਲ ਪੰਪ ਦੇ ਅੱਗੇ ਹੈ ਨਾ?
ਹਾਂ।
ਠੀਕ ਹੈ ਜੀ। ਅੱਛਾ ਜੀ, ਹੋ ਗਈ ਜੀ ਰੈਡੀ ਆਪਣੀ?
ਹਾਂਜੀ ਹਾਂਜੀ।
ਠੀਕ ਹੈ ਜੀ, ਕਰੋ ਹਾਂ ਜੀ, ਬਣਾਓ ਪਲੇਟ ਇੱਕ ਫਿਰ।
ਹਾਂ।
ਇਹ ਕੀ ਆ ਗਿਆ ਜੀ?
ਇਹ ਮੂਲੀ ਤੇ ਪਿਆਜ਼।
ਅੱਛਾ ਜੀ, ਵਾਹ ਜੀ ਵਾਹ।
ਆਹ ਚਟਨੀ।
ਅੱਛਾ ਜੀ, ਇਹ ਵੀ ਉਹੀ ਚਟਨੀ ਹੈ ਕਿ ਹੋਰ ਜੀ?
ਹਾਂਜੀ ਹਾਂਜੀ, ਉਹੀ ਉਹੀ।
ਵਾਹ ਜੀ ਵਾਹ।
ਆਹ ਚਟਨੀ
ਠੀਕ ਹੈ ਜੀ।
ਮਿੱਠੀ,
ਵਾਹ ਜੀ ਵਾਹ।
ਆਹ ਕਰਾਰੀ।
ਲਓ ਜੀ, ਵਾਹ ਜੀ। ਹੋ ਗਈ ਬਾਬਾ ਜੀ ਪਲੇਟ ਰੈਡੀ?
ਹਾਂਜੀ ਹਾਂਜੀ।
ਤੇ ਇਹਦਾ ਪ੍ਰਾਈਸ ਕੀ ਰੱਖਿਆ ਜੇ, ਰੇਟ ਕੀ ਰੱਖਿਆ ਜੇ?
ਇਹਦਾ 40 ਰੁਪਏ ਜੀ।
40 ਰੁਪਏ ਜੀ।
ਆਹੋ, ਤੇ ਦੋ ਟਿੱਕੀਆਂ 30 ਦੀਆਂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਖਾ ਕੇ ਵੇਖੋ ਇਹਦਾ, ਚੈੱਕ ਕਰੋ ਜਰਾ, ਤੇ ਜੇ ਤੁਹਾਨੂੰ ਸਵਾਦ ਲੱਗੂ ਤਾਂ ਫੇਰ ਆ ਜਾਓ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਬਾਬਾ ਜੀ, ਠੀਕ ਹੈ ਜੀ।
ਹਾਂਜੀ।
ਲਓ ਜੀ, ਟਿੱਕੀ ਬਾਬਾ ਜੀ ਨੇ ਬਣਾਤੀ ਹੈ ਤੇ ਬਸ ਹੁਣ ਟੇਸਟ ਚੈੱਕ ਕਰਕੇ ਤੁਹਾਨੂੰ ਦੱਸਦੇ ਕਿਵੇਂ ਦਾ। ਤੇ ਬਹੁਤ ਸੋਹਣੀ ਬਾਬਾ ਜੀ ਨੇ ਤਿਆਰ ਕੀਤੀ ਹੈ ਜੀ, ਪੂਰੀ ਕ੍ਰਿਸਪੀਨੈਸ ਪੂਰਾ ਟਿੱਕੀ ਦੇ ਵਿੱਚ। ਤੇ ਤੁਹਾਨੂੰ ਦੱਸਦੇ ਹਾਂ ਜੀ ਹੁਣ ਬਾਈਟ ਲੈ ਕੇ ਇੱਕ। ਬਹੁਤ ਵਧੀਆ ਟੇਸਟ ਹੈ ਜੀ, ਪੂਰੀ ਕ੍ਰਿਸਪੀਨੈਸ ਆ ਵੇਖੋ, ਤੇ ਬ੍ਰੈਡ ਵੀ ਪੂਰੇ ਐ ਕ੍ਰਿਸਪੀ ਹੋਏ ਆ ਤੇ ਟਿੱਕੀ ਵੀ ਪੂਰੀ ਕ੍ਰਿਸਪੀ ਆ ਤੇ ਚਟਨੀ ਇਹਨਾਂ ਦੀ ਬਹੁਤ ਜ਼ਿਆਦਾ ਸਵਾਦ ਆ। ਤੇ ਬਾਕੀ ਜ਼ਰੂਰ ਤੁਸੀਂ ਬਾਬਾ ਜੀ ਕੋਲ ਪਹੁੰਚੋ। ਜੰਡਿਆਲੇ ਤੋਂ ਜਦੋਂ ਆਪਾਂ ਅੰਮ੍ਰਿਤਸਰ ਜਾਣਾ, ਪੁਲ ਦੇ ਥੱਲੇ ਇੱਧਰ ਪੈਟਰੋਲ ਪੰਪ ਆ ਜੀ, ਤੇ ਇੱਧਰ ਬਾਬਾ ਜੀ ਦੀ ਕਾਰਟ ਆ, ਤੇ ਜ਼ਰੂਰ ਇਹਨਾਂ ਕੋਲ ਆ ਕੇ ਤੁਸੀਂ ਟਿੱਕੀ ਖਾ ਕੇ ਜਾਓ ਜੀ। ਤੇ ਬਾਕੀ ਠੀਕ ਆ ਜੀ, ਹੁਣ ਕਰ ਲਈਏ ਟਿੱਕੀ ਅਸੀਂ ਇੰਜੋਏ, ਤੇ ਮਿਲਦੇ ਹਾਂ ਅਗਲੀ ਨਵੀਂ ਕਿਸੇ ਹੋਰ ਵੀਡੀਓ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।